ਸਤਿ ਸ਼੍ਰੀ ਅਕਾਲ ਜੀ, ਮੈਂ ਰਵਨੀਤ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਫੇਰ ਹਾਜ਼ਰ ਹਾਂ ਜੀ ਕੁਝ ਸੂਟਸ ਲੈ ਕੇ। ਬਹੁਤ ਸੋਹਣੇ ਸੂਟਸ ਨੇ, ਪ੍ਰਿੰਟਡ ਸੂਟਸ ਰਹਿਣਗੇ, ਕਾਟਨ ਦੇ ਸੂਟਸ ਰਹਿਣਗੇ। ਜੇ ਤੁਹਾਨੂੰ ਸੂਟ ਚੰਗੇ ਲੱਗੇ ਤਾਂ ਉਹਦਾ ਸਕਰੀਨਸ਼ਾਟ ਲੈ ਲਿਓ, ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਸਾਨੂੰ ਮੈਸੇਜ ਕਰ ਸਕਦੇ ਹੋ। ਬਹੁਤ ਸੋਹਣੇ ਸੂਟ ਨੇ। ਨੰਬਰ ਹੈਗਾ ਜੀ ਸਾਡਾ ਨੌਂ ਚਾਰ ਇੱਕ ਸੱਤ ਸੱਤ ਇੱਕ ਜ਼ੀਰੋ ਚਾਰ ਦੋ, ਨੌਂ ਚਾਰ ਇੱਕ ਸੱਤ ਸੱਤ ਇੱਕ ਜ਼ੀਰੋ ਚਾਰ ਤਿੰਨ ਦੋ। ਜਿਹੜਾ ਵੀ ਸੂਟ ਤੁਹਾਨੂੰ ਚੰਗਾ ਲੱਗਦਾ ਉਸ ਦਾ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ WhatsApp message ਕਰ ਸਕਦੇ ਹੋ। ਕਮੈਂਟ ਬਾਕਸ 'ਚ ਜਾ ਕੇ ਜ਼ਰੂਰ ਦੱਸ ਸਕਦੇ ਹੋ ਕਿ ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗੀ। ਪਹਿਲਾ ਸੂਟ ਹੈ ਜੀ ਜਿਹੜਾ ਮੈਂ ਪਾਇਆ ਹੋਇਆ, ਜਾਰਜਟ ਤੇ ਸੂਟ ਹੈ, ਬਹੁਤ ਪਿਆਰਾ ਸੂਟ ਹੈ ਜੀ। ਜਾਰਜਟ ਦਾ ਹੀ ਸਾਹਮਣੇ ਜਾਰਜਟ ਦਾ ਸੂਟ ਬਣਾਇਆ ਹੋਇਆ ਜੀ। ਐਮਬ੍ਰੋਇਡਰੀ ਹੈ, ਇਹਦੇ ਘੇਰੇ ਤੇ ਐਮਬ੍ਰੋਇਡਰੀ ਕੀਤੀ ਗਈ ਹੈ ਜੀ, ਐਮਬ੍ਰੋਇਡਰੀ ਹੈ। ਨੈਕਲਾਈਨ ਇਸ ਦਾ ਨੈਕਲਾਈਨ ਤੇ ਰੈੱਡ ਕਲਰ ਨੂੰ ਹਾਈਲਾਈਟ ਕੀਤਾ ਗਿਆ, ਪਾਈਪਿੰਗ ਦੇ ਨਾਲ ਹੈ ਹਾਈਲਾਈਟ, ਐਮਬ੍ਰੋਇਡਰੀ ਉੱਪਰ ਹੈ। ਇਹਨਾਂ ਦੀ ਐਮਬ੍ਰੋਇਡਰੀ ਨਾਲ ਸ਼ੋਲਡਰ ਐਮਬ੍ਰੋਇਡਰੀ ਹੈ, ਇਸ ਦੀ ਸ਼ੋਲਡਰ ਤੇ ਐਮਬ੍ਰੋਇਡਰੀ ਹੈ, ਨੀਚੇ ਡ੍ਰੌਪਿੰਗ ਫਲਾਵਰਸ ਨੇ ਇਹਨਾਂ ਦੇ ਨਾਲ। ਤੇ ਪਲਾਜ਼ੋ ਹੈ, ਪਲਾਜ਼ੋ ਦੇ ਨਾਲ ਸੀ ਬਿਲਕੁਲ ਸੀਕ ਜਿਹਾ ਕੰਮ ਕੀਤਾ ਗਿਆ ਹੈ ਜੀ, ਕਟਾਂ ਬਣਾਏ ਹੋਏ ਨੇ ਇਹਨਾਂ ਦੀ, ਸਕੈਲਪਿੰਗ ਹੈ, ਸਕੈਲਪਿੰਗ ਦੇ ਨਾਲ ਡੋਰੀ ਦਾ ਕੰਮ ਕੀਤਾ ਗਿਆ ਸਾਈਡ ਤੋਂ ਤੇ। ਸਾਰਾ ਫੋਰ ਸਾਈਡਡ ਬਾਰਡਰ ਹੈ ਜੀ ਇਹਨਾਂ ਦਾ। ਜਿਹੜਾ ਵੀ ਸੂਟ ਹੈ ਜਿਹੜਾ ਮੈਂ ਪਾਇਆ ਹੋਇਆ ਫੋਰ ਸਾਈਡਡ ਬਾਰਡਰ ਹੈ। ਤੁਸੀਂ ਇਸ ਨੂੰ ਫੋਰ ਸਾਈਡਡ ਵੀ ਰੱਖ ਸਕਦੇ ਹੋ। ਜੇ ਇਸ ਸੂਟ ਦੇ ਨਾਲ ਤੁਸੀਂ ਫੋਰ ਸਾਈਡਡ ਨਹੀਂ ਵੀ ਬਣਾਉਣਾ ਤਾਂ ਤੁਸੀਂ ਸਿੰਪਲ ਸੂਟ ਵੀ ਬਣਾ ਸਕਦੇ ਹੋ। ਲੁੱਕ ਇਸ ਦੀ ਇਸ ਤਰੀਕੇ ਨਾਲ ਜਾਂਦੀ ਹੈ ਸਾਰੇ ਸੂਟ ਦੀ, ਬਹੁਤ ਸੋਹਣਾ ਸੂਟ ਜਾਂਦਾ ਹੈ ਜੀ ਇਹ, ਬਹੁਤ ਹੀ ਪਿਆਰਾ। ਤੁਸੀਂ ਇਸ ਨੂੰ ਬਲੈਕ ਕਲਰ ਤੇ ਬਣਾਉਣਾ ਚਾਹੁੰਦੇ ਹੋ ਬਲੈਕ ਤੇ ਬਣ ਜਾਊਗਾ, ਕਿਸੇ ਹੋਰ ਕਲਰ ਕੰਬੀਨੇਸ਼ਨ ਤੇ ਬਣਾਉਣਾ ਚਾਹੁੰਦੇ ਹੋ ਤਾਂ ਹੋਰ ਕਲਰ ਤੇ ਬਣ ਜਾਊਗਾ। ਰੈੱਡ, ਔਰੇਂਜ, ਮਰੂਨ ਸਭ ਤੇ ਬਹੁਤ ਸੋਹਣਾ ਲੱਗਦਾ ਹੈ। ਜੇ ਤੁਹਾਨੂੰ ਇਹ ਸੂਟ ਚੰਗਾ ਲੱਗਿਆ ਤਾਂ ਇਹਦਾ ਸਾਨੂੰ ਮੈਸੇਜ ਕਰ ਸਕਦੇ ਹੋ। ਇਹ ਸੂਟ ਜ਼ਰੂਰੀ ਨਹੀਂ ਕਿ ਤੁਸੀਂ ਜਾਰਜਟ ਤੇ ਹੀ ਬਣਾਉਣਾ, ਇਹ ਕਰੇਪ ਤੇ ਵੀ ਬਹੁਤ ਸੋਹਣਾ ਲੱਗਦਾ। ਕਰੇਪ ਦੀ ਫਾਲ ਵੀ ਇਸ ਦੀ ਬਹੁਤ ਸੋਹਣੀ ਜਾਂਦੀ ਹੈ, ਕਿਉਂਕਿ ਇਸ ਨੂੰ ਨਾ ਮੈਂ ਥੋੜਾ ਜਿਹਾ ਫਰੋਕ ਪੈਟਰਨ 'ਚ ਬਣਾਇਆ, ਇੱਥੇ ਪਲੀਟਸ ਦਿੱਤੀਆਂ ਹੋਈਆਂ ਨੇ, ਫਰੋਕ ਪੈਟਰਨ 'ਚ ਥੋੜਾ ਜਿਹਾ ਇਹ ਫਲੋਇੰਗ ਹੈ, ਫਲੋਇੰਗ ਫੈਬਰਿਕ ਹੈ, ਫਲੋਇੰਗ ਕਰੇਪ ਵੀ ਫਲੋ ਜਾਂਦਾ, ਸੈਟਿਨ ਸੈਟਿਨ ਤੇ ਵੀ ਬੜਾ ਸੋਹਣਾ ਫਲੋ ਜਾਂਦਾ, ਤੁਸੀਂ ਸੈਟਿਨ ਤੇ ਵੀ ਬਣਾ ਸਕਦੇ ਹੋ। ਪਹਿਲਾਂ ਜਾਰਜਟ ਤੇ ਹੋ ਸਕਦਾ ਫੈਬਰਿਕ, ਤੁਸੀਂ ਬਲੈਕ ਨੂੰ ਬਲੈਕ ਤੇ ਵੀ, ਬਲੈਕ ਕਰੇਪ ਤੇ ਵੀ ਬਣਾ ਸਕਦੇ ਹੋ, ਹੈ ਨਾ। ਇਹਨਾਂ ਚੀਜ਼ਾਂ ਨੂੰ ਬਹੁਤ ਹੀ ਸੋਹਣੇ ਜਾਂਦੇ ਨੇ, ਫਲੋਇੰਗ ਜਾਂਦੇ ਨੇ। ਬਲੈਕ ਸੈਟਿਨ ਨੂੰ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਇਹੀ ਕੰਮ ਕਰਾਉਣਾ ਚਾਹੁੰਦੇ ਹੋ ਤੇ ਇਹੀ ਕੰਮ ਹੋ ਜਾਊਗਾ। ਜੇ ਇਹ ਨਹੀਂ ਕਰਾਉਣਾ ਚਾਹੁੰਦੇ, ਤੁਸੀਂ ਕੱਲਾ ਦੁਪੱਟਾ ਕਰਾਉਣਾ ਚਾਹੁੰਦੇ ਹੋ ਦੁਪੱਟਾ ਬਣ ਜਾਊਗਾ, ਕੱਲਾ ਸੂਟ ਕਰਾਉਣਾ ਚਾਹੁੰਦੇ ਹੋ ਸੂਟ ਦਾ ਹੋ ਜਾਊ, ਘੇਰੇ ਦਾ ਜਿੰਨਾ ਵੀ ਕਸਟਮਾਈਜ਼ ਕਰਾਉਣਾ ਉਸ ਹਿਸਾਬ ਨਾਲ ਅਸੀਂ ਕਰ ਦਾਂਗੇ ਜੀ। ਹੁਣ ਜਿਹੜੇ ਸੂਟ ਨੇ ਜੀ, ਪਹਿਲਾ ਸੂਟ ਹੈ ਜੀ ਇਹ ਦੁਪੱਟਾ ਸੂਟ ਹੈ, ਕਾਟਨ ਦਾ ਦੁਪੱਟਾ ਸੂਟ ਰਹੂਗਾ ਜੀ, ਬਲੈਕ ਐਂਡ ਕਲਰ ਤੇ। ਜਿੰਨੇ ਵੀ ਥੀਮ ਨੇ ਅੱਜ ਅਸੀਂ ਬਲੈਕ ਟੋਨ ਦੇ ਹੀ ਲੈ ਕੇ ਆਏ ਹਾਂ। ਬਲੈਕ ਟੋਨ ਦੇ ਉੱਤੇ ਸਾਰੇ ਕੱਪੜੇ ਰਹਿਣਗੇ ਜੀ, ਕਾਟਨ ਦੇ ਸੂਟਸ ਨੇ ਜੀ। ਜਿੰਨੇ ਵੀ ਸੂਟਸ ਅਸੀਂ ਹੁਣ ਦਿਖਾਵਾਂਗੇ ਤੁਹਾਨੂੰ ਕਾਟਨ ਦੇ ਸੂਟਸ ਨੇ। ਪਹਿਲਾਂ ਇਸ ਦਾ ਸ਼ਰਟ ਦਾ ਪ੍ਰਿੰਟ ਚੈੱਕ ਕਰ ਸਕਦੇ ਹੋ, ਸ਼ਰਟ ਦਾ ਪ੍ਰਿੰਟ ਚੈੱਕ ਕਰ ਸਕਦੇ ਹੋ। ਬਾਰਡਰ ਆਊਗਾ ਜੀ, ਇਹ ਬਾਰਡਰ ਹੈ ਸਾਰੇ ਤਰਫ ਤੇ, ਤੇ ਸ਼ਰਟ ਦਾ ਇਹ ਫਰੰਟ ਹੈ। ਬਾਟਮ ਦੀ ਇਸ ਦੀਆਂ ਜ਼ਿਗਜ਼ੈਗ ਹੈ ਜੀ। ਦੁਪੱਟਾ ਇਹਦਾ ਬੜਾ ਸੋਹਣਾ ਹੈ ਜੀ, ਦੁਪੱਟਾ ਮਲਮਲ ਦਾ ਇਹਦਾ ਦੁਪੱਟਾ ਹੈ, ਬਹੁਤ ਸੋਹਣਾ ਦੁਪੱਟਾ ਜਾਂਦਾ ਹੈ ਜੀ।
ਚੈੱਕ ਕਰ ਸਕਦੇ ਹੋ। ਪ੍ਰਾਈਸ ਇਸ ਦੀ ਸਾਢੇ ਬਾਰਾਂ ਸੌ ਰਹੂਗੀ, ਪ੍ਰਾਈਸ ਇਸ ਦੀ ਸਾਢੇ ਬਾਰਾਂ ਸੌ ਰਹੂਗੀ। ਬਹੁਤ ਹੀ ਸੋਹਣਾ ਤੁਹਾਡਾ ਰੂਟੀਨ ਵੇਅਰ ਦੇ ਸੂਟ ਬਣ ਸਕਦਾ ਹੈ। ਸਟਿਚਿੰਗ ਪੈਟਰਨ ਦੇ ਵਿੱਚ ਇਸ ਨੂੰ ਵਧੀਆ ਕਰ ਸਕਦੇ ਹੋ। ਨੈਕਸਟ ਹੈ ਜੀ, ਇਹ ਵੀ ਬਲੈਕ ਤੇ ਹੀ ਹੈਗੇ ਆ, ਇਹਦੇ ਹੇਠਾਂ ਬਲੈਕ ਮਲ ਤੇ ਹੈ ਜੀ, ਇਹ ਮਲ ਤੇ ਇਹਦੇ ਹੇਠਾਂ ਲਾਈਨਿੰਗ ਰਹੂਗੀ ਜੀ। ਸੈਲਫ ਇਸ ਦਾ ਬੇਸ ਹੈ, ਬਲੈਕ ਤੇ ਸਕਿਨ ਦਾ ਕਲਰ ਦਾ ਕਲੋਜ਼ਅਪ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ, ਜਿਵੇਂ ਸੂਰਜ ਬਣੇ ਹੁੰਦੇ ਨੇ ਉਸ ਤਰੀਕੇ ਨਾਲ ਬਰੀਕ ਬਰੀਕ ਬਣੇ ਹੋਏ ਨੇ। ਤੇ ਇਹਦੇ ਤੇ ਪੈਚ ਵਰਕ ਕੀਤਾ ਗਿਆ, ਔਰਗੈਂਜ਼ਾ ਦਾ ਕੱਪੜਾ ਲਾ ਕੇ ਔਰਗੈਂਜ਼ਾ ਦਾ ਪੈਚ ਵਰਕ ਕੀਤਾ ਗਿਆ ਤੇ ਜਿਹੜਾ ਬੇਬੀ ਪਿੰਕ ਦੇ ਨਾਲ ਹਾਈਲਾਈਟ ਕੀਤਾ ਗਿਆ, ਬੇਬੀ ਪਿੰਕ ਦੇ ਨਾਲ ਹਾਈਲਾਈਟ ਕੀਤਾ ਗਿਆ। ਇਹਦੀਆਂ ਬਾਹਾਂ ਤੇ I think ਬਾਹਾਂ ਤੇ ਵੀ ਫਲਾਵਰ ਬਣਿਆ ਹੋਇਆ, ਬਾਹਾਂ ਤੇ ਵੀ ਇੱਕ ਇੱਕ ਫਲਾਵਰ ਹੈ, ਬਾਹਾਂ ਤੇ ਵੀ ਇੱਕ ਇੱਕ ਫਲਾਵਰ ਹੈ, ਦੋ ਫਲਾਵਰ ਇਹਦੇ ਘੇਰੇ ਤੇ ਨੇ। ਕੱਪੜੇ ਦੇ ਹੇਠ ਮਲ ਕਾਟਨ ਹੈ ਜੀ, ਕੱਪੜੇ ਦੇ ਹੇਠਾਂ ਲਾਈਨਿੰਗ ਲੱਗੂਗੀ। ਸਟਿਚਿੰਗ ਦੇ ਵਿੱਚ ਬੜਾ ਸੋਹਣਾ ਇਹਨੂੰ ਹਾਈਲਾਈਟ ਕੀਤਾ ਜਾ ਸਕਦਾ, ਪਾਈਪਿੰਗਸ ਤੇ ਜਾਂ ਕੋਈ ਲੇਸਿੰਗ ਵਗੈਰਾ ਦਿੱਤੀ ਜਾਂਦੀ ਹੈ ਉਹਦੇ ਤੇ, ਨੈਕ ਤੇ ਵੀ ਉਵੇਂ ਹੋ ਜਾਊ। ਦੁਪੱਟਾ ਇਹਦਾ ਡਬਲ ਡਾਈ ਬਣ ਜਾਊਗਾ, ਤੁਹਾਡੇ ਅਕੋਰਡਿੰਗਲੀ ਅਸੀਂ ਇਸ ਨੂੰ ਤਿਆਰ ਕਰ ਦਾਂਗੇ। ਨੈਕਸਟ ਹੈ ਜੀ, ਇਹ ਵੀ ਬਲੈਕ ਤੇ ਹੈ, ਸੈਲਫ ਤੇ ਹੈ, ਬੜਾ ਸੋਹਣਾ ਇਹ ਕੱਪੜਾ ਹੈ, ਕੱਪੜਾ ਤੁਸੀਂ ਚੈੱਕ ਕਰ ਸਕਦੇ ਹੋ। ਪ੍ਰਾਈਸ ਇਸ ਦੀ ਕੱਪੜੇ ਦੀ ਸਾਢੇ ਬਾਰਾਂ ਸੌ ਹੈ। ਇਸ ਦਾ ਬਹੁਤ ਹੀ ਪਿਆਰਾ ਕਾਟਨ ਦਾ ਫੈਬਰਿਕ ਹੈ, ਥਿਕ ਫੈਬਰਿਕ ਹੈ ਜੀ ਇਹ। ਫਰਦਰ ਹੁਣ ਅੱਗੇ ਜਿਹੜਾ ਸੀਜ਼ਨਸ 'ਚ ਜਾਊਗਾ, ਥਿਕ ਫੈਬਰਿਕ ਹੈ। ਤੁਸੀਂ ਇਹਨਾਂ ਤੇ ਕੰਮ ਕਰਾ ਸਕਦੇ ਹੋ। ਜ਼ਰੂਰੀ ਇਹਨੂੰ ਬਲੈਕ ਨਾਲ ਕਰਾਉਣਾ ਤਾਂ ਬਲੈਕ ਕੱਟ ਵਰਕ ਵਗੈਰਾ ਵੀ ਬੜਾ ਸੋਹਣਾ ਹੋ ਜਾਊ। ਕੰਟਰਾਸਟਡ ਚੱਕਣਾ ਤਾਂ ਕੰਟਰਾਸਟਡ ਧਾਗੇ ਨਾਲ ਵੀ ਕੰਮ ਹੋ ਜਾਊ। ਜਿਵੇਂ ਅਸੀਂ ਇਹਨੂੰ ਮਜੰਟਾ ਦੇ ਨਾਲ ਚੱਕਿਆ, ਇਹਨਾਂ ਤੇ ਵੀ ਰੈੱਡ ਮਜੰਟਾ, ਬਲੂ, ਫਰੋਜ਼ੀ ਬੜੇ ਸੋਹਣੇ ਲੱਗਣਗੇ, ਬੜੇ ਹਾਈਲਾਈਟ ਹੋਣਗੇ। ਨੈਕਸਟ ਹੈ ਜੀ, ਇੱਕ ਸਾਡੇ ਕੋਲੇ ਪ੍ਰਿੰਟਡ ਸੂਟ ਹੈ, ਬਲੈਕ ਦੇ ਉੱਤੇ ਹੀ ਹੈ ਜੀ। ਬਹੁਤ ਸੋਹਣਾ ਪ੍ਰਾਈਸ ਸੂਟ ਹੈ ਜੀ ਇਹ। ਲਾਈਕ ਇੱਕੋ ਹੀ ਪੀਸ ਹੈ ਸਾਡੇ ਕੋਲ ਅਵੇਲੇਬਲ ਹੈਗਾ ਪ੍ਰਿੰਟਡ ਸੂਟ ਦਾ ਜਿਹੜਾ ਹੈਗਾ ਜੀ। ਪ੍ਰਾਈਸ ਇਸ ਦੀ ਹੁਣ ਸਾਢੇ ਬਾਰਾਂ ਸੌ ਰੁਪਏ ਹੈਗੀ ਹੈ, ਪ੍ਰਾਈਸ ਇਸ ਦੀ ਸਾਢੇ ਬਾਰਾਂ ਸੌ ਰਹੂਗਾ। ਇੱਕ ਜਿਹੜਾ ਹੈਗਾ, ਇੱਕ ਹੋਰ ਸਾਡੇ ਕੋਲ ਪੀਸ ਬਚਿਆ ਹੋਇਆ, ਬੜਾ ਸੋਹਣਾ, ਬਹੁਤ ਹੀ ਪਿਆਰਾ, ਬਲੈਕ ਡਾਟਸ ਦੇ ਉੱਤੇ ਹੈ, ਬਲੈਕ ਪੋਲਕਾ ਡਾਟਸ ਨੇ, ਬਹੁਤ ਸੋਹਣਾ ਸੂਟ ਬਣੂਗਾ ਜੀ। ਵਾਈਟ ਇਹਦਾ ਬੇਸ ਹੈ, ਥਿਕ ਇਹਦਾ ਬੇਸ ਹੈ, ਥਿਕ ਇਹਦਾ ਬੇਸ ਹੈ, ਬਲੈਕ ਪੋਲਕਾ ਡਾਟਸ ਦੇ ਉੱਤੇ ਹੈ, ਕਾਟਨ ਦਾ ਹੀ ਫੈਬਰਿਕ ਹੈ ਜੀ। ਇਸ ਦੇ ਸਾਡੇ ਕੋਲੇ ਫੈਬਰਿਕਸ ਹੈਗੇ ਨੇ, ਜਾਰਜੇਟ ਤੇ ਵੀ ਹੈਗੇ ਨੇ, ਅੱਗੇ ਤੁਹਾਨੂੰ ਦਿਖਾਵਾਂਗੇ। ਜਾਰਜੇਟ ਤੇ ਸੂਟ ਬਣ ਰਹੇ ਨੇ, ਬਹੁਤ ਸੋਹਣੇ ਬਣ ਰਹੇ ਨੇ, ਇਸੇ ਪੈਟਰਨ ਦੀ ਤਰਜ਼ ਤੇ ਨੇ, ਪਰ ਇਹ ਕਾਟਨ ਬੇਸ ਤੇ ਹੈ ਜੀ। ਕਾਟਨ ਬੇਸ ਤੇ ਤੁਸੀਂ ਇਹਨੂੰ ਰੂਟੀਨ ਤੇ ਪਾ ਸਕਦੇ ਹੋ। ਐਮਬ੍ਰੋਇਡਰਿੰਗ ਦੇ ਨਾਲ ਕੁਝ ਕਰਨਾ ਚਾਹੁੰਦੇ, ਐਮਬ੍ਰੋਇਡਰੀ ਦੇ ਨਾਲ ਹੋ ਜਾਊਗਾ, ਲੇਸਿੰਗ ਦੇ ਨਾਲ ਚਾਹੁੰਦੇ ਹੋ ਤਾਂ ਲੇਸਿੰਗ ਦੇ ਨਾਲ ਹੋ ਜਾਊਗਾ। ਉਮੀਦ ਕਰਦੀ ਹਾਂ ਜਿਹੜੇ ਅਸੀਂ ਸੂਟ ਲੈ ਕੇ ਆਏ ਹਾਂ ਤੁਹਾਨੂੰ ਚੰਗੇ ਲੱਗੇ ਹੋਣਗੇ। ਜੇ ਚੰਗੇ ਲੱਗੇ ਨੇ, ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਜਿਹੜੀਆਂ ਭੈਣਾਂ ਸਾਡੇ ਚੈਨਲ ਤੇ ਨਵੀਆਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਸਾਡਾ ਹੌਸਲਾ ਅਫਜ਼ਾਈ ਕਰਿਓ। ਸਤਿ ਸ਼੍ਰੀ ਅਕਾਲ ਜੀ।